ਮੈਨੂੰ ਪਤਾ ਹੈ ਕਿ ਤੁਹਾਡੇ ਸਾਰਿਆਂ ਦੇ ਨਾ ਕੁਝ ਨਾ ਕੁਝ ਸੁਪਨੇ ਹੈਗੇ ਆ, ਤੁਸੀਂ ਕੁਝ ਨਾ ਕੁਝ ਸੋਚਿਆ ਹੋਇਆ ਆਪਣੀ ਜ਼ਿੰਦਗੀ ਲਈ, ਆਪਣੇ ਮਾਂ ਪਿਓ ਲਈ, ਆਪਣੇ ਭੈਣ ਭਰਾਵਾਂ ਲਈ, ਆਪਣੇ ਆਉਣ ਵਾਲੇ ਫਿਊਚਰ ਲਈ, ਹੈ ਨਾ, ਆਪਣੀ ਜ਼ਿੰਦਗੀ ਲਈ। ਬਹੁਤ ਸਾਰੇ ਫੈਸਲੇ ਕੀਤੇ ਹੋਣਗੇ ਕਿ ਮੈਂ ਇਹ ਕਰਨਾ, ਮੈਂ ਉਹ ਕਰਨਾ। ਵਧੀਆ ਗੱਲ ਹੈ ਕਿ ਟਾਰਗੇਟ ਫਿਕਸ ਹੋਣਾ ਬਹੁਤ ਜ਼ਰੂਰੀ ਹੈ। ਪਰ ਮੈਂ ਤੁਹਾਨੂੰ ਦੱਸਾਂ, ਕਈ ਵਾਰੀ ਪਤਾ ਕੀ ਹੁੰਦਾ ਕਿ ਅਸੀਂ ਬਹੁਤ ਵੱਡੇ ਵੱਡੇ ਸੁਪਨੇ ਦੇਖ ਲੈਂਦੇ ਹਾਂ, ਬਹੁਤ ਵੱਡੇ ਵੱਡੇ। ਕੋਈ ਖੁੱਲ੍ਹੀਆਂ ਅੱਖਾਂ ਨਾਲ ਦੇਖ ਲੈਂਦਾ, ਕੋਈ ਬੰਦ ਅੱਖਾਂ ਨਾਲ ਦੇਖ ਲੈਂਦਾ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਸੁਪਨੇ ਦੇਖੋ, ਪਰ ਛੋਟੇ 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 ਸੁਪਨੇ ਜਦੋਂ ਦੇਖੋਗੇ ਤਾਂ ਉਹਨਾਂ ਨੂੰ ਪੂਰਾ ਵੀ ਕਰ ਸਕੋਗੇ, ਕਿਉਂਕਿ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਹੈ। ਸੋ ਤੁਹਾਨੂੰ ਕੋਈ ਜੇ ਦਿੱਕਤ ਪਰੇਸ਼ਾਨੀ ਵੀ ਆਊਗੀ ਨਾ, ਤੁਸੀਂ ਉਸ ਨੂੰ ਬਹੁਤ ਮਤਲਬ ਸਿੰਸੀਅਰਲੀ ਤਰੀਕੇ ਨਾਲ ਸੁਲਝਾ ਲਓਗੇ। ਜੇ ਤੁਸੀਂ ਪਹਿਲਾਂ ਹੀ ਕੋਈ ਵੱਡੀ ਛਲਾਂਗ ਲਗਾਓਗੇ ਤਾਂ ਤੁਸੀਂ ਗਿਰ ਵੀ ਸਕਦੇ ਹੋ, ਹੈ ਨਾ। ਸੋ ਕੋਸ਼ਿਸ਼ ਕਰਿਓ ਕਿ ਛੋਟੇ ਛੋਟੇ ਸੁਪਨਿਆਂ ਤੋਂ ਸਟਾਰਟ ਹੋ ਕੇ ਇੱਕ ਦਿਨ ਵੱਡੇ ਵੱਡੇ ਸੁਪਨੇ ਸਾਕਾਰ ਕਰ ਸਕਦੇ ਹੋ ਤੁਸੀਂ।